ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੋਂ ਬਾਅਦ ਮੀਡੀਆ ਖਿੱਤੇ ਵਿੱਚ ਦਿੱਤੇ ਗਏ ਅਧਿਕਾਰਤ ਬਿਆਨ ਨੇ ਇੱਕ ਵਾਰ ਫੇਰ ਵੱਡੇ ਸਵਾਲ ਖੜੇ ਕੀਤੇ ਆ, ਜਿਸ ਦੇ ਵਿੱਚ ਸਪਸ਼ਟ ਹੋ ਰਿਹਾ ਕਿ ਗੱਲ ਉੱਥੇ ਹੀ ਖੜੀ ਹੈ ਜਿਸ ਦਾ ਜ਼ਿਕਰ ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਰਾੜ ਨੇ ਕੀਤਾ ਸੀ। ਕੋਰ ਕਮੇਟੀ ਤੋਂ ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਇੱਕ ਖੁੱਲ੍ਹਾ ਖੱਤ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲਿਖਿਆ ਤੇ ਉਸ ਤੋਂ ਬਾਅਦ ਕੋਰ ਕਮੇਟੀ ਦੀ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਸਮੁੱਚੀ ਲੀਡਰਸ਼ਿਪ ਹਾਜ਼ਰ ਦਿਖਾਈ ਦਿੰਦੀ ਹੈ। ਬੇਸ਼ੱਕ ਉਹਦੇ ਵਿੱਚ ਬਹੁਤ ਸਾਰੇ ਲੀਡਰ ਨਦਾਰਦ ਦਿਖਾਈ ਦਿੱਤੇ, ਪਰੰਤੂ ਕਿਹਾ ਜਾ ਰਿਹਾ ਕਿ ਛੇ ਸੱਤ ਘੰਟੇ ਜਦੋਂ ਇਹ ਮੀਟਿੰਗ ਚੱਲਦੀ ਹੈ ਤਾਂ ਬਹੁਤ ਸਾਰੇ ਸਵਾਲ ਜਵਾਬ ਖੁਦ ਪਾਰਟੀ ਪ੍ਰਧਾਨ ਇੱਕ ਘੰਟੇ ਦੇ ਕਰੀਬ ਬੋਲਦੇ ਆ, ਤੇ ਜਦੋਂ ਹਰ ਲੀਡਰ ਦਾ ਪੱਖ ਉਸ ਮੀਟਿੰਗ ਦੇ ਵਿੱਚ ਰੱਖਿਆ ਜਾਂਦਾ ਤਾਂ ਦੇਰ ਰਾਤ ਇੱਕ ਅਜਿਹਾ ਅਧਿਕਾਰਤ ਬਿਆਨ ਦਿੱਤਾ ਜਾਂਦਾ ਜਿਸ ਦੇ ਵਿੱਚ ਅਜਿਹਾ ਪ੍ਰਭਾਵ ਜਮਾਉਣ ਦੀ ਕੋਸ਼ਿਸ਼ ਕੀਤੀ ਗਈ, ਅਜਿਹਾ ਜ਼ਿਕਰ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਸਮੁੱਚੀ ਲੀਡਰਸ਼ਿਪ ਯਕੀਨ ਰੱਖਦੀ ਹੈ ਤੇ ਅਜਿਹਾ ਮਤਾ ਕੋਰ ਕਮੇਟੀ ਦੇ ਵਿੱਚ ਸਮੁੱਚੀ ਲੀਡਰਸ਼ਿਪ ਲੈ ਕੇ ਆਈ ਹੈ। ਪਰੰਤੂ ਜਿਵੇਂ ਹੀ ਇਹ ਅਧਿਕਾਰਤ ਬਿਆਨ ਛਪਦਾ ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੀਡਰਾਂ ਦੇ ਅੰਦਰ ਇਸ ਗੱਲ ਦਾ ਰੋਸ ਹੈ ਕਿ ਜਿਹੜੀ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਸੀ, ਇੱਕ ਤਾਂ ਉਹ ਗੈਰ ਰਸਮੀ ਸੀ ਤੇ ਦੂਜਾ ਅਜਿਹਾ ਕੋਰ ਕਮੇਟੀ ਦੇ ਅੰਦਰ ਕੋਈ ਮਤਾ ਲਿਆਂਦਾ ਹੀ ਨਹੀਂ ਗਿਆ। ਜੇ ਲਿਆਂਦਾ ਗਿਆ ਤਾਂ ਉਸ ਨੂੰ ਰੋਕ ਦਿੱਤਾ ਗਿਆ ਸੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਬਹੁਤ ਸਾਰੇ ਅਜਿਹੇ ਆਗੂਆਂ ਦੀ ਰਾਏ ਸੀ ਕਿ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਸਥਿਤੀ ਨੂੰ ਸਪਸ਼ਟ ਕੀਤਾ ਜਾਏਗਾ, ਪਰੰਤੂ ਜਿਹੜਾ ਅਕਾਲੀ ਦਲ ਦੇ ਦਫ਼ਤਰ ਤੋਂ ਅਜਿਹਾ ਅਧਿਕਾਰਤ ਬਿਆਨ ਦਿੱਤਾ ਜਾਂਦਾ ਹੈ ਤਾਂ ਉਸ ਬਿਆਨ ਦੇ ਨਾਲ ਇੱਕ ਵੱਡਾ ਰੋਸ ਕੁਝ ਉਹਨਾਂ ਲੀਡਰਾਂ ਦੇ ਵਿੱਚ ਹੈ ਜਿਹੜੇ ਅਸਹਿਮਤ ਦਿਖਾਈ ਦਿੰਦੇ ਆ, ਤੇ ਪ੍ਰੋਫੈਸਰ Premsinghchandumajra ਨੇ ਇਸ ਗੱਲ ਦੇ ਉੱਤੇ ਥੋੜ੍ਹੀ ਤਲਖੀ ਦਿਖਾਈ ਹੈ ਤੇ ਦੱਸਿਆ ਕਿ ਅਜਿਹਾ ਕੋਈ ਮਤਾ ਕੋਰ ਕਮੇਟੀ ਦੇ ਵਿੱਚ ਲਿਆਂਦਾ ਹੀ ਨਹੀਂ ਗਿਆ, ਜਦ ਕਿ ਇਹ ਮੀਟਿੰਗ ਗੈਰ ਰਸਮੀ ਸੀ। ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਜਾਂ ਜਿਸ ਤਰ੍ਹਾਂ ਪਾਰਟੀ ਦਾ ਵੋਟ ਸ਼ੇਅਰ ਡਿੱਗਿਆ ਤਾਂ ਪਾਰਟੀ ਨੂੰ ਹਰ ਪੱਖ ਤੋਂ ਮਜ਼ਬੂਤ ਕਰਨ ਲਈ ਕੁਝ ਤਜਵੀਜ਼ਾਂ ਲਿਆਂਦੀਆਂ ਜਾਣੀਆਂ ਬਹੁਤ ਜ਼ਰੂਰੀ ਨੇ। ਅਜਿਹੀਆਂ ਗੱਲਾਂ ਮੀਟਿੰਗਾਂ ਦੇ ਵਿੱਚ ਹੋਈਆਂ ਸਨ। ਤਾਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਸਿਆਸੀ ਸਲਾਹਕਾਰ ਹਰਚਰਨ ਸਿੰਘ ਬੈਂਸ ਦੇ ਪ੍ਰਤੀ ਵੀ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਤੱਕ ਕਾਰਵਾਈ ਨੂੰ ਲੈ ਕੇ ਵੀ ਗੱਲ ਕੀਤੀ ਜਾਏਗੀ ਕਿ ਅਜਿਹਾ ਅਧਿਕਾਰਤ ਬਿਆਨ ਕਿਤੇ ਨਾ ਕਿਤੇ ਪਾਰਟੀ ਦੇ ਅਕਸ ਨੂੰ ਵੀ ਖਰਾਬ ਕਰਦਾ ਹੈ। ਤਾਂ ਕਹਿ ਸਕਦੇ ਹਾਂ ਕਿ ਚਰਨਜੀਤ ਸਿੰਘ ਬਰਾੜ ਨੇ ਤੀਸਰੀ ਸਲਾਹ ਦੇ ਵਿੱਚ ਕਿਹਾ ਸੀ ਕਿ ਅਕਾਲੀ ਦਲ ਦੇ ਵਿੱਚ ਕੁਝ ਨਿੱਜੀ ਮਫਾਦ ਰੱਖਣ ਵਾਲੇ ਸਿਆਸੀ ਸਲਾਹਕਾਰ, ਕੁਝ ਬਦਨਾਮ ਕਿਸਮ ਦੇ ਸਿਆਸੀ ਸਲਾਹਕਾਰ ਜਿਹੜੇ ਤਨਖਾਹ ਲੈ ਰਹੇ ਹੈ ਤੇ ਪਾਰਟੀ ਦਾ ਅਕਸ ਖਰਾਬ ਕਰ ਰਹੇ ਹੈ, ਤੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਹੁਣ ਜਦੋਂ ਪਾਰਟੀ ਨੇ ਸਾਰੀਆਂ ਸਲਾਹਾਂ ਇਹਨਾਂ ਸਿਆਸੀ ਸਲਾਹਕਾਰਾਂ ਤੋਂ ਲੈ ਕੇ ਦੇਖ ਲਈਆਂ, ਤਾਂ ਕੁਝ ਲੋਕਾਂ ਦੇ ਸੁਝਾਅ ਵੀ ਲੈ ਲੈਣੇ ਚਾਹੀਦੇ ਆ, ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਨਵੀਂ ਦਿਸ਼ਾ ਦੇ ਵਿੱਚ ਕੰਮ ਕਰਦਾ ਵਿਖਾਈ ਦੇ ਸਕਦਾ। ਅਜਿਹੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਸਿਆਸੀ ਪਾਰਟੀਆਂ ਜਿਮਨੀ ਚੋਣ ਨੂੰ ਲੈ ਕੇ ਸਰਗਰਮ ਦਿਖਾਈ ਦੇ ਰਹੀਆਂ ਤੇ ਅਕਾਲੀ ਦਲ ਅਜਿਹੀਆਂ ਸਥਿਤੀਆਂ ਦੇ ਵਿੱਚ ਦਿਖਾਈ ਦੇ ਰਿਹਾ ਕਿ ਕੁਝ ਨਾ ਕੁਝ ਅਜੇ ਵੀ ਅਕਾਲੀ ਦਲ ਦੇ ਅੰਦਰ ਰਿੱਝ ਰਿਹਾ ਤੇ ਬਹੁਤ ਸਾਰੇ ਅਕਾਲੀ ਆਗੂ ਅਜੇ ਵੀ ਅਸਹਿਮਤ ਹੁੰਦੇ ਵਿਖਾਈ ਦੇ ਰਿਹਾ। ਤੇ ਇਸ ਦੇ ਨਾਲ ਹੀ ਕੋਰ ਕਮੇਟੀ ਦੇ ਵਿੱਚ ਜ਼ਿਕਰ ਹੋਇਆ ਸੀ ਕਿ Sikandarsinghmaluka ਜਿਹੜੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੈ, ਉਹਨਾਂ ਨੂੰ ਹਟਾ ਦਿੱਤਾ ਜਾਵੇ, ਨਵੀਂ ਕਮੇਟੀ ਦਾ ਗਠਨ ਕਰ ਦਿੱਤਾ ਜਾਵੇ। ਹੁਣ ਜਦੋਂ ਨਵੀਂ ਕਮੇਟੀ ਦਾ ਗਠਨ ਹੋਇਆ ਤਾਂ ਉਸ ਦੇ ਉੱਤੇ ਵੀ ਵੱਡੇ ਸਵਾਲ ਇਸ ਕਰਕੇ ਖੜੇ ਹੋ ਰਿਹਾ ਕਿ ਕਮੇਟੀ ਦੇ ਉਹੀ ਤਿੰਨ ਮੈਂਬਰ ਦਿਖਾਈ ਦੇ ਰਹੇ ਆ ਜਿਹੜੇ ਅਕਸਰ ਸੁਖਬੀਰ ਸਿੰਘ ਬਾਦਲ ਦਾ ਬਚਾਅ ਕਰਦੇ ਆ ਜਾਂ ਅਜਿਹੀ ਸਲਾਹ ਦਿੰਦੇ ਆ। ਤਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਜ਼ਿਕਰ ਆ ਰਿਹਾ, ਜਿਨ੍ਹਾਂ ਨੇ ਕਮੇਟੀ ਦੀ ਕਮਾਂਡ ਸੰਭਾਲੀ ਹੈ, ਤੇ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਗੁਲਜ਼ਾਰ ਸਿੰਘ ਰਣੀਕੇ ਤਿੰਨ ਅਨੁਸ਼ਾਸਨੀ ਕਮੇਟੀ ਦੇ ਮੈਂਬਰ ਹੋਣਗੇ। ਜਦ ਕਿ ਬਹੁਤ ਸਾਰੀਆਂ ਚਰਚਾਵਾਂ ਇਸ ਗੱਲ ਨੂੰ ਲੈ ਕੇ ਵੀ ਦਿਖਾਈ ਦੇ ਰਹੀਆਂ ਕਿ ਆਖਰ ਤਿੰਨ ਮੈਂਬਰ ਹੀ ਕਿਉਂ, ਮੈਂਬਰ ਜ਼ਿਆਦਾ ਵੀ ਹੋ ਸਕਦੇ ਆ, ਉਹ ਵੀ ਹੋ ਸਕਦੇ ਆ ਜਿਹੜੇ ਵਿਰੋਧੀ ਸੁਰਾਂ ਦੇ ਵਿੱਚ ਬੋਲਦੇ ਆ। ਤਾਂ ਕਿਹਾ ਜਾ ਰਿਹਾ ਕਿ ਅਨੁਸ਼ਾਸਨੀ ਕਮੇਟੀ ਦੇ ਗਠਨ ਤੋਂ ਬਾਅਦ ਇੱਕ ਵਾਰ ਫੇਰ ਵੱਡੇ ਸਵਾਲ ਖੜੇ ਹੋਏ ਆ ਤੇ Sikandarsinghmaluka ਦੀ ਛੁੱਟੀ ਕਰ ਦਿੱਤੀ ਗਈ ਹੈ ਤੇ Sukhdevsinghdhindsa ਜਿਨ੍ਹਾਂ ਦੇ ਖਿਲਾਫ ਇੱਕ ਸ਼ਿਕਾਇਤ ਕੋਰ ਕਮੇਟੀ ਦੇ ਵਿੱਚ ਰੱਖੀ ਜਾਂਦੀ ਹੈ, ਤਾਂ ਕਿਹਾ ਜਾ ਰਿਹਾ ਕਿ ਆਖਰ ਹੁਣ Sukhdevsinghdhindsa ਤੇ ਵੀ ਕੀ ਅਨੁਸ਼ਾਸਨੀ ਕਮੇਟੀ ਕਾਰਵਾਈ ਕਰ ਸਕਦੀ ਹੈ, ਕਿਉਂਕਿ Sikandarsinghmaluka ਤੇ ਕਾਰਵਾਈ ਇਸੇ ਕਰਕੇ ਹੋਈ ਸੀ ਕਿ ਚੋਣਾਂ ਦੇ ਦਰਮਿਆਨ ਜਿਸ ਤਰ੍ਹਾਂ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਿਫਤਾਂ ਦੇ ਪੁੱਲ ਬੰਨੇ ਸਨ, ਬੇਸ਼ੱਕ ਉਹਨਾਂ ਦੀ ਨੂੰਹ ਬੀਬੀ ਪਰਮਪਾਲ ਕੌਰ ਭਾਜਪਾ ਦੇ ਪੱਖ ਤੋਂ ਚੋਣ ਲੜ ਰਹੇ ਸਨ, ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਇਤਰਾਜ਼ ਸਿਕੰਦਰਸਿੰਘ ਮਲੂਕਾ ਨੂੰ ਲੈ ਕੇ ਇਸ ਕਰਕੇ ਆਏ ਸੀ ਕਿ ਚੋਣਾਂ ਦੇ ਦਰਮਿਆਨ Sikandarsinghmaluka ਨੇ ਚੁੱਪ ਧਾਰੀ ਤੇ ਚੋਣ ਦੇ ਅਖੀਰਲੇ ਹਾਸ਼ੀਏ ਤੇ ਜਾ ਕੇ ਉਹਨਾਂ ਨੇ ਪ੍ਰਧਾਨ ਮੰਤਰੀ ਦੀਆਂ ਸਿਫਤਾਂ ਕੀਤੀਆਂ ਸਨ। ਹੁਣ ਜਦੋਂ ਅਨੁਸ਼ਾਸਨੀ ਕਮੇਟੀ ਤੋਂ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ ਤਾਂ ਵੇਖਣਾ ਹੋਏਗਾ ਕਿ ਸਿਕੰਦਰਸਿੰਘ ਮਲੂਕਾ ਦਾ ਪੱਖ ਕਿਸ ਤਰ੍ਹਾਂ ਦਾ ਅਨੁਸ਼ਾਸਨੀ ਕਮੇਟੀ ਦੇ ਕੋਲ ਪਹੁੰਚਦਾ ਹੈ। ਤੇ ਇਹ ਵੀ ਚਰਚਾਵਾਂ ਨਾਲ ਦੀ ਨਾਲ ਦਿਖਾਈ ਦਿੰਦੀਆਂ ਕਿ ਜਿਸ ਤਰ੍ਹਾਂ ਕੋਰ ਕਮੇਟੀ ਦੀ ਮੀਟਿੰਗ ਨੂੰ ਗੈਰ ਰਸਮੀ ਆਖ ਰਿਹਾ ਪ੍ਰੋਫੈਸਰ Premsinghchandumajra, ਤਾਂ ਇਹ ਗੱਲਾਂ ਨਾਲ ਦੀ ਨਾਲ ਇਸ ਕਰਕੇ ਉੱਠ ਰਹੀਆਂ ਕਿ ਮੀਟਿੰਗ ਗੈਰ ਰਸਮੀ ਕਿਵੇਂ ਹੋ ਗਈ, ਜਦੋਂ ਸਾਰਿਆਂ ਨੂੰ ਫੋਨ ਕੀਤੇ ਗਏ ਆ, ਸਾਰਿਆਂ ਨੂੰ ਗਰੁੱਪ ਮੈਸੇਜ ਭੇਜੇ ਗਏ ਆ, ਤਾਂ ਫਿਰ ਇਹ ਮੀਟਿੰਗ ਗੈਰ ਰਸਮੀ ਕਿਵੇਂ ਹੋ ਸਕਦੀ ਹੈ। ਤਾਂ ਕਿਹਾ ਜਾ ਰਿਹਾ ਕਿ ਜਿਵੇਂ ਹੁਣ ਜਿਮਨੀ ਜਲੰਧਰ ਪੂਰਬੀ ਦੀ ਚੋਣ ਨੂੰ ਲੈ ਕੇ ਅਕਾਲੀ ਦਲ ਦੇ ਅੰਦਰ ਬਹੁਤ ਸਾਰੇ ਉਮੀਦਵਾਰਾਂ ਦੀ ਚੋਣ ਕੀਤੀ ਜਾਣੀ ਹੈ। ਚਾਰ ਹੋਰ ਅਜਿਹੀਆਂ ਸੀਟਾਂ ਨੇ ਜਿੱਥੇ ਉਮੀਦਵਾਰ ਉਤਾਰੇ ਜਾਣੇ ਹੈ। ਤਾਂ ਅਜਿਹੀ ਹਲਚਲ ਦੇ ਅੰਦਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੁਝ ਅੱਛਾ ਨਾ ਹੋਵੇ, ਜਦੋਂ ਗੱਲ ਉੱਥੇ ਹੀ ਖੜ੍ਹੀ ਹੋਵੇ, ਤਾਂ ਸਵਾਲ ਇਸ ਗੱਲ ਨੂੰ ਲੈ ਕੇ ਵੀ ਉੱਭਰਦੇ ਆ ਕਿ ਆਖਰ ਹੁਣ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਸਮੁੱਚੀ ਲੀਡਰਸ਼ਿਪ ਦਾ ਭਰੋਸਾ ਤੇ ਵਿਸ਼ਵਾਸ ਲੈ ਕੇ ਚੱਲਦੇ ਆ, ਤਾਂ ਇਸ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਸੁਖਬੀਰ ਸਿੰਘ ਬਾਦਲ ਕਰ ਸਕਦੇ ਆ। ਤੇ ਜਿਸ ਤਰ੍ਹਾਂ ਅਧਿਕਾਰਤ ਬਿਆਨ ਮੀਡੀਆ ਖਿੱਤੇ ਦੇ ਵਿੱਚ ਭੇਜਿਆ ਗਿਆ, ਤਾਂ ਉਸ ਨੂੰ ਲੈ ਕੇ ਬੇਸ਼ੱਕ ਪ੍ਰੈਸ ਨੋਟ ਜਾਰੀ ਕਰਨ ਵਾਲਿਆਂ ਨੇ ਇਹ ਪੱਖ ਰੱਖਿਆ ਕਿ ਉਹਨਾਂ ਨੇ ਆਪਣਾ ਬਿਆਨ ਤਾਂ ਸਹੀ ਤਰੀਕੇ ਨਾਲ ਭੇਜਿਆ ਸੀ, ਪਰੰਤੂ ਮੀਡੀਆ ਦੇ ਹਵਾਲੇ ਨਾਲ ਇਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਾਂ ਵੇਖਣਾ ਹੋਏਗਾ ਕਿ ਪ੍ਰੋਫੈਸਰ Premsinghchandumajra SukhbirsinghBadal ਤੱਕ ਆਖਰ ਕਿਹੜੀ ਗੱਲ ਰੱਖਦੇ ਆ। ਪ੍ਰੈਸ ਨੋਟ ਜਾਰੀ ਕਰਨ ਵਾਲੇ ਸਿਆਸੀ ਸਲਾਹਕਾਰ ਦੇ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਦੇ ਨਾਲ ਹੀ ਇੱਕ ਅਜਿਹੇ ਬਿਆਨ ਦਾ ਜ਼ਿਕਰ ਕਰਾਂਗੇ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਦੇ ਨਾਲ ਜੁੜਿਆ ਹੋਇਆ, ਜਿਨ੍ਹਾਂ ਨੇ ਜ਼ਿਕਰ ਕੀਤਾ ਜੂਨ ਉੱਨੀ ਸੌ ਚੁਰਾਸੀ ਦਾ ਕਿ ਆਖਰ ਇਹ ਉਹ ਘਟਨਾ ਹੈ ਜਾਂ ਜਿਸ ਤਰ੍ਹਾਂ ਇਸ ਘਟਨਾ ਦੇ ਨਾਲ ਦੇਸ਼ ਦੇ ਵਿੱਚ ਕਾਂਗਰਸ ਨਾਲ ਬਹੁਤ ਸਾਰੀਆਂ ਘਟਨਾਵਾਂ ਨੂੰ ਜੋੜ ਦਿੱਤਾ ਗਿਆ। ਤਾਂ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਕਈ ਵਾਰ ਪੰਜਾਬ ਸ਼੍ਰੀ ਹਰਿਮੰਦਰ ਸਾਹਿਬ ਆ ਚੁੱਕੇ ਆ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਤੇ ਉਹਨਾਂ ਦੀ ਲੀਡਰਸ਼ਿਪ ਦੇ ਅਤੀਤ ਨਾਲ ਜੁੜੇ ਹੋਏ ਬਹੁਤ ਸਾਰੇ ਅਜਿਹੇ ਮੁੱਦੇ ਨੇ, ਪਰੰਤੂ ਉਹ ਸਭ ਭੁਲਾ ਦੇਣੇ ਚਾਹੀਦੇ ਆ। ਤੇ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਸਿੱਖ ਭਾਈਚਾਰੇ ਦਾ ਦਿਲ ਬਹੁਤ ਵੱਡਾ ਹੈ, ਉਹ ਇਸ ਘਟਨਾ ਨੂੰ ਅੱਖੋਂ ਪਰੋਖੇ ਕਰ ਚੁੱਕੇ ਆ, ਉਹ ਇਸ ਘਟਨਾ ਨੂੰ ਲੈ ਕੇ ਮਾਫ ਵੀ ਕਰ ਚੁੱਕੇ ਆ, ਕਿਉਂਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀ ਜੂਨ ਉੱਨੀ ਸੌ ਚੁਰਾਸੀ ਘੱਲੂਘਾਰਾ ਸਾਕਾ ਨੀਲਾ ਤਾਰਾ ਨਾਲ ਜੁੜੀ ਹੋਈ ਹੈ, ਉਸ ਉੱਤੇ ਕਾਂਗਰਸ ਮਾਫੀ ਮੰਗ ਚੁੱਕੀ ਹੈ। ਪਰੰਤੂ ਇੱਥੇ ਦੱਸਣਾ ਬਣਦਾ ਹੈ ਕਿ ਇਹ ਉਹ ਘਟਨਾ ਹੈ ਜਿਸ ਦੇ ਨਾਲ ਸਿੱਖ ਹਿਰਦੇ ਸਦਾ ਵਲੂੰਧਰੇ ਰਹਿਣਗੇ। ਇਹ ਉਹ ਜ਼ਖਮ ਹੈ ਜੋ ਕਦੇ ਭਰਿਆ ਨਹੀਂ ਜਾ ਸਕਦਾ। ਇਹ ਉਹ ਜ਼ਖਮ ਹੈ ਜਿਹੜਾ ਹਮੇਸ਼ਾ ਨਸੂਰ ਬਣਿਆ ਰਹੇਗਾ, ਕਿਉਂਕਿ ਸਿੱਖਾਂ ਦਾ ਇਹ ਉਹ ਮੁਕੱਦਸ ਅਸਥਾਨ ਹੈ ਜੋ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨਾਲ ਜੁੜਿਆ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੇ ਕਾਂਗਰਸ ਨੇ ਉਹ ਬੰਜਰ ਗੁਨਾਹ ਕੀਤਾ ਹੈ ਜਿਸ ਦੀ ਮਾਫੀ ਸਿੱਖ ਕੌਮ ਉਹਨਾਂ ਨੂੰ ਕਦੇ ਦੇ ਹੀ ਨਹੀਂ ਸਕਦੀ। ਤੇ ਸਿੱਖ ਹਿਰਦੇ ਇੰਨੇ ਵਿਸ਼ਾਲ ਨਹੀਂ ਹੋਏ ਕਿ ਇਸ ਬੰਜਰ ਗਲਤੀ ਦੇ ਬਦਲੇ ਕਾਂਗਰਸ ਨੂੰ ਮਾਫ ਕੀਤਾ ਜਾ ਸਕੇ। ਤੇ ਇੱਥੇ ਇਹ ਵੀ ਦੱਸਣਾ ਬਣਦਾ ਕਿ ਚਰਨਜੀਤ ਚੰਨੀ ਦੇ ਕੋਲੇ ਆਖਰ ਕਿਹੜੀ ਦੂਰਬੀਨ ਹੈ ਕਿ ਉਹਨਾਂ ਨੇ ਸਿੱਖ ਹਿਰਦਿਆਂ ਦੇ ਅੰਦਰ ਝਾਕ ਕੇ ਵੇਖ ਲਿਆ ਕਿ ਸਿੱਖ ਭਾਈਚਾਰੇ ਨੇ ਇਸ ਘਟਨਾ ਦੇ ਬਦਲੇ ਕਾਂਗਰਸ ਨੂੰ ਮਾਫ ਕਰ ਦਿੱਤਾ ਹੈ? ਤੇ ਕਿਹਾ ਜਾ ਰਿਹਾ ਕਿ ਇੱਕ ਉਹ ਲੋਕ ਹੁੰਦੇ ਆ ਜਿਹੜੇ ਮਨਮੁਖ ਹੁੰਦੇ ਆ, ਇੱਕ ਹੁੰਦੇ ਆ ਗੁਰਮੁਖ ਤੇ ਦੂਜੇ ਹੁੰਦੇ ਆ ਬੇਮੁਖ। ਤੇ ਕਿਹਾ ਜਾ ਰਿਹਾ ਕਿ ਮਨਮੁਖ ਉਹ ਲੋਕ ਨੇ ਜਿਹੜੇ ਗਲਤੀ ਕਰਕੇ, ਪਛਤਾਵਾ ਕਰਕੇ ਸਬਕ ਲੈਣਾ ਚਾਹੁੰਦੇ ਆ ਤੇ ਮੁੜ ਗਲਤੀ ਨਹੀਂ ਕਰਦੇ, ਪਰੰਤੂ ਜਿਸ ਤਰ੍ਹਾਂ ਦੀ ਗਲਤੀ ਕਾਂਗਰਸ ਨੇ ਕੀਤੀ ਹੈ, ਉਹ ਤਾਂ ਗੁਰੂ ਤੋਂ ਬੇਮੁਖ ਹੋਣ ਵਾਲੇ ਲੋਕ ਹੀ ਕਰ ਸਕਦੇ ਆ ਤੇ ਉਹਨਾਂ ਦੇ ਵਿੱਚ ਸ਼ੁਮਾਰ ਹੈ ਕਾਂਗਰਸ। ਤੇ ਕਾਂਗਰਸ ਦੀ ਇਸ ਗਲਤੀ ਨੂੰ ਸਿੱਖ ਕੌਮ, ਸਿੱਖ ਭਾਈਚਾਰਾ ਕਦੇ ਵੀ ਕਾਂਗਰਸ ਨੂੰ ਮਾਫ ਨਹੀਂ ਕਰ ਸਕਦਾ, ਕਿਉਂਕਿ ਇਹ ਉਹ ਗੁਨਾਹ ਹੈ ਜੋ ਹਮੇਸ਼ਾ ਸਿੱਖ ਹਿਰਦਿਆਂ ਦੇ ਵਿੱਚ ਨਸੂਰ ਬਣਿਆ ਰਹੇਗਾ।